ਮਹਿਤਾ ਜੀ, ਚੌਂਤੀ ਨੰਬਰ ਵਾਰਡ ਚੋਂ ਐਮਸੀ ਖੜੇ ਹੋ ਤੁਸੀਂ ਕਾਰਪੋਰੇਸ਼ਨ ਚੋਣਾਂ 'ਚ, ਕੀ ਕਹਿਣਾ ਚਾਹੋਗੇ ਜੀ?
ਅ, ਪਾਰਟੀ ਨੇ ਬੜਾ ਮਾਣ ਸਤਿਕਾਰ ਦਿੱਤਾ ਜੀ। ਅ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ ਮੈਨੂੰ ਵਾਰਡ ਨੰਬਰ ਚੌਂਤੀ ਦੇ ਵਿੱਚੋਂ, ਜਿੱਥੇ ਮੈਂ ਪਾਰਟੀ ਦਾ ਧੰਨਵਾਦ ਕਰਦਾ ਤੇ ਨਾਲ ਹੀ ਇਹ ਵਾਰਡ ਦੇ ਜਿਹੜੇ ਸਾਡੇ ਵੋਟਰ ਨੇ, ਹਰ ਇੱਕ ਵੋਟਰ ਕੋਲੇ, ਜਿਨ੍ਹਾਂ ਜਿਨ੍ਹਾਂ ਕੋਲ ਵੀ ਅਸੀਂ ਪਹੁੰਚ ਕਰ ਰਹੇ ਹਾਂ, ਜਿਹੜੇ ਜਿਹੜੇ ਵੋਟਰ ਇੱਥੋਂ ਦੇ ਹੈਗੇ ਨੇ, ਉਹਨਾਂ ਸਾਰਿਆਂ ਦਾ ਖਾਸ ਤੌਰ ਤੇ ਧੰਨਵਾਦ ਮੈਨੂੰ ਇੰਨਾ ਪਿਆਰ ਦੇਣ ਲਈ, ਮਾਣ ਸਤਿਕਾਰ ਦੇਣ ਲਈ। ਔਰ ਅ, ਇਸ ਇਲਾਕੇ ਦੇ ਜਿਹੜੇ ਲੋਕ ਨੇ ਬੜੇ ਸੂਝਵਾਨ ਨੇ, ਕਿਉਂਕਿ ਅਸੀਂ ਇੱਕ ਲੰਮਾ ਸੰਘਰਸ਼ ਜਿਹੜਾ ਪਹਿਲਾਂ ਕੀਤਾ, ਇਸ ਇਲਾਕੇ ਦੇ ਜਿਹੜੇ ਲੋਕ ਨੇ ਉਹ ਸਾਰੇ ਉਸ ਸੰਘਰਸ਼ ਦੇ ਵਿੱਚ ਜੁੜੇ, ਜਿਹਦੇ ਕਰਕੇ ਅੱਜ ਜਿਹੜਾ ਕੂੜੇ ਦਾ ਢੇਰ ਹੈ ਪਟਿਆਲੇ ਸ਼ਹਿਰ ਦੀ ਜਿਹੜੀ ਇੱਕ ਅ, ਕੋਹੜ ਬਣਿਆ ਹੋਇਆ ਸੀਗਾ ਪੂਰੇ ਪਟਿਆਲੇ ਸ਼ਹਿਰ ਲਈ, ਦਾਗ ਸੀ ਇੱਕ, ਉਹ ਉਹ ਜਿਹੜਾ ਦਾਗ ਧੋਣ ਦੇ ਵਿੱਚ ਇਹਨਾਂ ਸਾਰਿਆਂ ਨੇ ਆਪਣਾ ਯੋਗਦਾਨ ਦਿੱਤਾ। ਅੱਜ ਉਹ ਕੂੜੇ ਦਾ ਢੇਰ ਜਿਹੜਾ ਸੱਤਰ ਪਰਸੈਂਟ ਤੋਂ ਉੱਪਰ ਜਿਹੜਾ ਉਹ ਖਤਮ ਹੋ ਗਿਆ, ਅੱਸੀ ਪਰਸੈਂਟ। ਸੋ ਅਸੀਂ ਪਟਿਆਲੇ ਦੇ ਵਿੱਚ ਜਿੱਥੇ ਨਾਰਾ ਲੈ ਕੇ ਚੱਲੇ ਆ clean city, green city, garbage free city, ਜਿਹੜਾ ਪੁਰਾਣੀਆਂ ਸਰਕਾਰਾਂ ਨੇ ਪਟਿਆਲੇ ਸ਼ਹਿਰ ਨੂੰ ਗੰਦਾ ਕਰਨ ਦੇ ਵਿੱਚ ਕੋਈ ਕਮੀ ਨਹੀਂ ਸੀ ਛੱਡੀ, ਅਸੀਂ ਉਹਨੂੰ ਸਾਫ਼ ਸੁਥਰਾ ਕਰਨ ਵਾਸਤੇ, ਸਭ ਤੋਂ ਸੁੰਦਰ ਬਣਾਉਣ ਵਾਸਤੇ ਪੂਰੇ ਯਤਨ ਕਰਾਂਗੇ। ਦੇਸ਼ ਦੇ ਵਿੱਚ ਨੰਬਰ ਇੱਕ ਜਿਹੜਾ ਸ਼ਹਿਰ ਬਣਾਉਣ 'ਚ ਆਪਣਾ ਪੂਰਾ ਯੋਗਦਾਨ ਪਾਵਾਂਗੇ।
ਮਹਿਤਾ ਜੀ, ਵਾਰਡ ਦੇ ਵਿੱਚ ਵਿਕਾਸ ਦੇ ਕਿਹੜੇ ਕਿਹੜੇ ਮੁੱਦੇ ਰਹਿਣਗੇ ਤੁਹਾਡੇ ਕੋਲ?
ਤੇ ਵਿਕਾਸ ਦਾ ਜਿਹੜਾ ਇੱਥੇ ਸਭ ਤੋਂ ਵੱਡਾ ਜਿਹੜਾ ਮਸਲਾ ਜੀ ਇੱਥੇ ਸਾਫ਼ ਸਫਾਈ ਦਾ, ਉਹ ਅਸੀਂ ਪਿਛਲੇ ਦੋ ਢਾਈ ਸਾਲ ਤੋਂ ਲਗਾਤਾਰ ਲੱਗੇ ਹੋਏ ਹਾਂ। ਲੋਕਾਂ ਨੂੰ ਪਤਾ ਹੈ ਕਿ ਵੀ ਜਿਹੜੇ ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇੱਥੇ ਜਿਹੜੇ ਅ, ਸਫਾਈਆਂ ਦੇ ਪ੍ਰਬੰਧ ਬੜੇ ਚੰਗੇ ਹੋ ਗਏ ਨੇ। ਜਿੱਥੇ ਸੀਵਰੇਜ ਦੀ ਦਿੱਕਤ ਆਈ ਹੈ ਕਦੇ, ਤਾਂ ਉਹ ਵੀ ਨਾਲ ਦੀਆਂ ਜਿਹੜੀਆਂ ਸਮੱਸਿਆਵਾਂ ਦੂਰ ਕੀਤੀਆਂ ਗਈਆਂ ਨੇ। ਸਟਰੀਟ ਲਾਈਟ ਦੀ ਜਿਹੜੀ ਇੱਕ ਕੰਟਰੈਕਟ ਕੈਂਸਲ ਹੋ ਗਿਆ ਸੀ, ਹੁਣ ਕਾਰਪੋਰੇਸ਼ਨ ਨੇ ਆਪਣੇ ਹੱਥ 'ਚ ਕਮਾਂਡ ਲਿੱਤੀ ਹੈ ਤੇ ਤੁਸੀਂ ਦੇਖੋ ਕਿ ਪਟਿਆਲਾ ਸ਼ਹਿਰ ਸਾਰਾ ਜਗਮਗ ਜਗਮਗ ਹੋ ਗਿਆ। ਹੋਰ ਵੀ ਜਿਹੜੇ ਕੰਮ ਨੇ ਤੁਹਾਨੂੰ ਦੱਸਿਆ, ਇੱਕ ਯੋਗਦਾਨ ਜਿਹੜਾ ਅਸੀਂ ਚਾਹੁੰਦੇ ਹਾਂ, ਜਿੱਥੇ ਅ, ਪਟਿਆਲੇ ਦੇ ਜਾਂ ਪੰਜਾਬ ਦੇ ਜਿਹੜੇ ਕਾਉਂਸਲਰ ਨੇ ਉਹ ਆਪਣੇ ਯਤਨ ਕਰਨਗੇ ਆਪਣੇ ਆਪਣੇ ਸ਼ਹਿਰਾਂ ਨੂੰ, ਆਪਣੇ ਆਪਣੇ ਵਾਰਡਾਂ ਨੂੰ ਖੂਬਸੂਰਤ ਕਰਨ ਦੇ ਵਿੱਚ, ਤਾਂ ਇੱਕ ਬਹੁਤ ਵੱਡਾ ਯੋਗਦਾਨ ਲੋਕਾਂ ਦਾ ਚਾਹੀਦਾ ਹੋਊਗਾ ਕਿ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਅ, ਅ, ਲੋਕਾਂ ਨੂੰ ਸਮਝਾਈਏ ਕਿ ਆਪਾਂ ਕੂੜੇ ਦੀ ਮੈਨੇਜਮੈਂਟ ਕਿਵੇਂ ਕਰਨੀ ਹੈ। ਜੇਕਰ ਕੂੜੇ ਦੀ ਮੈਨੇਜਮੈਂਟ ਘਰ ਦੇ ਵਿੱਚ ਹੀ ਹੋ ਜਾਵੇ ਤਾਂ ਘਰ ਤੋਂ ਬਾਹਰ ਸਿਰਫ ਦਸ ਪਰਸੈਂਟ ਹੀ ਕੂੜਾ ਨਿਕਲਦਾ, ਹੋਰ ਕੋਈ ਕੂੜਾ ਨਹੀਂ ਨਿਕਲਦਾ ਜੀ।
ਅ, ਲੋਕਾਂ ਦਾ ਮਹਿਤਾ ਜੀ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ, ਤੁਸੀਂ ਜਾ ਰਹੇ ਹੋ ਵਾਰਡ?
ਬਹੁਤ ਭਰਵਾਂ ਹੁੰਗਾਰਾ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਹੁਤ ਪਿਆਰ ਕਰਦੇ ਨੇ, ਕਿਉਂਕਿ ਇਹ ਜਿਹੜਾ ਇਲਾਕਾ ਤੁਸੀਂ ਦੇਖ ਰਹੇ ਹੋ, ਹਰੇਕ ਪਰਿਵਾਰ ਇੱਥੇ ਜਿੰਨੇ ਵੀ ਪਰਿਵਾਰ ਹੈਗੇ ਨੇ, ਇਹ ਸਾਰੇ ਪਰਿਵਾਰਾਂ ਦਾ ਜ਼ੀਰੋ ਬਿਜਲੀ ਦਾ ਜਿਹੜਾ ਬਿੱਲ ਆ ਰਿਹਾ ਜੀ, ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਜਿਹੜੇ ਛੇ ਸੌ ਯੂਨਿਟ ਮੁਫਤ ਮਿਲੇ ਨੇ, ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਘਰ ਦਾ ਬਜਟ ਹੈ ਉਹਨਾਂ ਦਾ ਸੁਖਾਲਾ ਹੋ ਗਿਆ, ਜਿਹਦੇ ਨਾਲ ਉਹ ਆਪਣੀਆਂ ਹੋਰ ਘਰੇਲੂ ਜਿਹੜੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਸਿਹਤ ਦੇ ਕੰਮ 'ਚ ਤੁਸੀਂ ਦੇਖੋ ਕਿ ਸਾਡੇ ਮੁਹੱਲਾ ਕਲੀਨਿਕ ਹਰ ਇੱਕ ਡੇਢ ਕਿਲੋਮੀਟਰ ਦੇ ਇੱਥੇ ਮੁਹੱਲਾ ਕਲੀਨਿਕ ਤੁਹਾਨੂੰ ਮਿਲੂਗਾ, ਜਿੱਥੇ ਆਮ ਲੋਕ ਜਾ ਕੇ ਆਪਣਾ ਇਲਾਜ ਕਰਾਉਂਦੇ ਨੇ, ਡਾਕਟਰੀ ਸਹਾਇਤਾ ਲੈਂਦੇ ਨੇ, ਉੱਥੇ ਜਿਹੜੇ ਟੈਸਟ ਫ੍ਰੀ ਹੁੰਦੇ ਨੇ, ਦਵਾਈਆਂ ਮੁਫਤ ਮਿਲਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਸਕੂਲ ਨੇ ਜੀ, ਸਕੂਲ ਜਿਹੜਾ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਰਵਿੰਦ ਕੇਜਰੀਵਾਲ ਜੀ ਦੇ ਅ, ਮਾਡਲ ਦੇ ਉੱਪਰ ਕੰਮ ਕਰਕੇ ਇਹ ਪ- ਪੂਰੇ ਦੇਸ਼ ਦੇ ਵਿੱਚ ਜਿੱਥੇ ਪਹਿਲਾਂ ਦਿੱਲੀ ਰੋਲ ਮਾਡਲ ਸੀ, ਅੱਜ ਪੰਜਾਬ ਰੋਲ ਮਾਡਲ ਜਿਹੜਾ ਬਣਦਾ ਜਾ ਰਿਹਾ।
ਮਹਿਤਾ ਜੀ, ਅ, ਜਿਹੜੀਆਂ ਹੁਣ ਚੋਣਾਂ ਦੇ ਵਿੱਚ ਦੂਸਰੀਆਂ ਪਾਰਟੀਆਂ ਨੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਏ ਨੇ ਕਿ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ, ਸਾਡੇ ਕਾਗਜ਼ ਨਹੀਂ ਭਰਨ ਦਿੱਤੇ, ਕੀ ਕਹਿਣਾ ਚਾਹੋਗੇ ਤੁਸੀਂ?
ਤੁਸੀਂ ਮੀਡੀਆ ਸਾਥੀ ਉੱਤੇ ਸਾਰੇ ਮੌਜੂਦ ਸੀ, ਆਪਾਂ ਨੇ ਦੇਖਿਆ ਕਿ ਕਿਵੇਂ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦੀ ਬੇਟੀ ਤੇ ਉਹਨਾਂ ਦੇ ਜਿਹੜੇ ਗੁੰਡੇ ਸੀ, ਉਹ ਆ ਕੇ ਉਹਨਾਂ ਨੇ ਲੋਕਾਂ ਦੀਆਂ ਜਿਹੜੀਆਂ ਫਾਈਲਾਂ ਖੋਹੀਆਂ, ਫਾੜੀਆਂ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਵੀ ਫਾਈਲਾਂ ਫਾੜੀਆਂ। ਇਲਜ਼ਾਮਬਾਜ਼ੀ ਇਹ ਚੱਲ ਰਹੀ ਹੈ ਕਿਉਂਕਿ ਉਹਨਾਂ ਦੇ ਕੋਲ ਕੈਂਡੀਡੇਟ ਹੀ ਪੂਰੇ ਨਹੀਂ ਸੀ ਕਿ ਉਹ ਅ, ਜਿਹੜਾ ਕਿਉਂਕਿ ਪਿਛਲੇ ਤੁਸੀਂ ਦੇਖ ਸਕਦੇ ਹੋ ਬਾਈ ਸਾਲ ਤੋਂ ਜਿਹੜਾ ਅ, ਪੈਲੇਸ ਹੈ ਜੀ, ਮਹਿਲ ਨੇ ਪਟਿਆਲਾ ਸ਼ਹਿਰ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀ। ਅੱਜ ਉਹਨਾਂ ਦੇ ਕੋਲ ਕੰਟਰੋਲ ਨਹੀਂ ਰਿਹਾ। ਇਸ ਚੀਜ਼ ਕਰਕੇ ਉਹਨਾਂ ਕੋਲੇ ਬੰਦੇ ਨਹੀਂ ਹੈਗੇ ਵੀ ਕਿਹਨੂੰ ਕਿਹਨੂੰ ਉਹ ਟਿਕਟ ਦੇ ਦੇਣ। ਜਿਹੜਾ ਉਹਨਾਂ ਦਾ ਪੁਰਾਣਾ ਵਰਕਰ ਹੈ ਬੀਜੇਪੀ ਦਾ, ਉਹ ਮਾਂਜ ਕੇ ਰੱਖਤੇ ਆ, ਤੇ ਜਿਹੜੇ ਨਵੇਂ ਨੇ ਉਹ ਹਾ- ਹਾਵੀ ਨੇ ਜੀ।
ਲਾਸਟ ਦੇ ਵਿੱਚ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਵੋਟਰਾਂ ਨੂੰ ਇਹ ਅਪੀਲ ਹੈ ਜੀ, ਜੇਕਰ ਆਪਾਂ ਨੇ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣਾ, ਆਪਾਂ ਨੇ ਆਪਣੇ ਵਾਰਡ ਨੂੰ, ਆਪਣੇ ਮੁਹੱਲੇ ਨੂੰ ਸਾਫ਼ ਸੁਥਰਾ ਸਵੱਛ ਬਣਾਉਣਾ, ਤਾਂ ਆਮ ਆਦਮੀ ਪਾਰਟੀ ਦੇ ਕੌਂਸਲਰ ਨੂੰ ਚੁਣੋ, ਤਾਂ ਕਿ ਉਹ ਜਾ ਕੇ ਸਿੱਧਾ ਮਾਨ ਸਾਹਿਬ ਤੋਂ ਆਪਣੇ ਇਲਾਕੇ ਵਾਸਤੇ ਫੰਡ ਲੈ ਕੇ ਆਵੇ, ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰ ਸਕੇ। ਇਹੀ ਗੱਲਾਂ ਦੇ ਨਾਲ ਮੈਂ ਬਾਰ-ਬਾਰ ਜਿਹੜੀ ਅਪੀਲ ਹੈ ਆਪਣੇ ਇਲਾਕੇ ਦੇ ਲੋਕਾਂ ਨੂੰ, ਆਪਣੇ ਪਟਿਆਲੇ ਦੇ ਲੋਕਾਂ ਨੂੰ, ਆਪਣੇ ਪੰਜਾਬ ਦੇ ਲੋਕਾਂ ਨੂੰ ਮੈਂ ਆਪਣੇ ਅਪੀਲ ਕਰਦਾ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਅ, ਕੌਂਸਲਰ ਨੇ, ਉਹਨਾਂ ਨੂੰ ਜਿਤਾਈਏ, ਤਾਂ ਕਿ ਆਪਾਂ ਸ- ਆਪਣੇ ਪੰਜਾਬ ਨੂੰ ਸਾਫ਼ ਸੁਥਰਾ ਤੇ ਰੰਗਲਾ ਪੰਜਾਬ ਬਣਾਉਣ 'ਚ ਆਪਣਾ ਸਹਿਯੋਗ ਦੇ ਸਕੀਏ।